ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ 'ਚ ਅਗਲਾ ਵੀ ਨਹੀਂ ਬੋਲ ਸਕਦਾ ਕੁਛ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇੱਧਰ ਉੱਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਔਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲੇ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਹੈ ਜੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੋਇਆ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ, ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ 1 ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ, ਫਰਜ਼ ਕਰ ਲਓ 5 ਨੰਬਰ ਹੋਣ। ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ 3.5 ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ। ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ। ਬੰਦਾ ਗਿਆ, ਆਪਣੇ ਬੰਦਾ ਸੀਗਾ ਨੌਕਰੀ ਲੈਣ, ਸਭ ਕੁਝ ਠੀਕ ਸੀ, ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ। ਉਹ ਕਹਿੰਦੇ ਜੀ okay, everything is okay, only last thing, can I have your licence please? Licence ਲਿਆ, ਨੌਕਰੀ ਮਿਲਣ ਲੱਗੀ ਹੈ, ਬਸ ਕੱਲਾ ਲਾਇਸੈਂਸ ਦੇਖਣਾ। ਲਾਇਸੈਂਸ ਨੂੰ ਸਵਾਈਪ ਕੀਤਾ, ਓ ਮਾਈ ਗॉड, ਕਹਿੰਦੇ you are not a good driver, ਤੇਰੇ ਤਾਂ ਲਾਇਸੈਂਸ ਚੋਂ ਨੰਬਰ ਬਹੁਤ ਕੱਟੇ ਹੋਏ ਨੇ, ਤੈਨੂੰ ਚਲਾਨ ਬਹੁਤ ਹੋਏ ਹੋਏ ਨੇ, ਸੋ ਸੌਰੀ, ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ। ਉਹ ਕੀ ਕਹਿੰਦੇ ਨੇ? ਉਹਨਾਂ ਨੇ ਸਾਈਕੋਲੋਜੀਕਲੀ ਕੀ ਪੜ੍ਹਿਆ ਹੋਇਆ, ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ, ਜਿਹੋ ਜਿਹਾ ਵਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ, ਉਹੀ ਵਤੀਰਾ ਉਹਦਾ ਦਫ਼ਤਰ 'ਚ ਹੁੰਦਾ। ਜੇ ਗੱਡੀ 'ਚ ਕਾਹਲੀ ਕਰਦਾ, ਦਫ਼ਤਰ 'ਚ ਵੀ ਕਾਹਲੀ ਕਰੂ। ਜੇ ਗੱਡੀ 'ਚ ਗਲਤ, ਸੜਕ ਤੇ ਗਲਤ ਉਹ ਕਰਦਾ ਓਵਰਟੇਕ, ਇਹਦਾ ਮਤਲਬ ਦਫ਼ਤਰ 'ਚ ਵੀ ਕੋਈ ਨਾ ਕੋਈ ਪੰਗਾ ਪਾਊ ਉਹ, ਕਿਉਂਕਿ ਉਹਦੇ ਸੁਭਾਅ 'ਚ ਕਾਹਲੀ ਹੈ ਜਾਂ ਗਲਤੀਆਂ ਨੇ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ 'ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਦੇ ਹੋ, ਚਲਾਨ ਕੱਟਿਆ ਜਾਂਦਾ, ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲੱਤ ਮਾਰ ਰਹੇ ਹੋ। ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ। ਤਾਂ ਹੀ ਹੁੰਦਾ ਫਿਰ 40-40 ਲੱਖ ਚੱਕੀ ਫਿਰਦੇ ਆ, ਮਾਂ ਦੀਆਂ ਬਾਲੀਆਂ ਵੇਚ ਕੇ, ਪਿਓ ਦੇ ਜ਼ਮੀਨ ਵੇਚ ਕੇ, ਚਲੋ ਅਮਰੀਕਾ, ਚਲੋ ਕੈਨੇਡਾ। ਕਿਉਂਕਿ ਡਿਸਪਲਿਨ ਹੈ ਉਹਨਾਂ ਕੋਲੇ, ਹੋਰ ਕੀ ਹੈ? ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ, ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ, ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ 6-6 ਮਹੀਨੇ। ਜਾਂਦੇ ਕਿਉਂ? ਡਿਸਪਲਿਨ ਹੈ। ਮੰਤਰੀ ਹੈ ਚਾਹੇ ਸੰਤਰੀ ਹੈ, ਇੱਕੋ ਜਿਹਾ ਚਲਾਨ ਹੈ। ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ ਹੈ। ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ, ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲ ਬੱਤੀ ਜਾਊਂ, ਮੈਨੂੰ ਕਿਵੇਂ ਹਟਾ ਲਓਗੇ, ਮੈਂ ਪੋਚੇ ਲਾਉਣਾ ਉੱਥੇ। ਸੋ ਇਹ ਕਲਚਰ, ਸਿਫਾਰਸ਼ ਕਲਚਰ, ਇਹ ਬੰਦ ਹੈ, ਇਹ ਹੁਣ ਬੰਦ ਹੈ। ਬਸ ਜਿੰਨਾ ਕੁ ਰਹਿ ਗਿਆ ਥੋੜਾ ਬਹੁਤ ਰਹਿ ਗਿਆ, ਉਹ ਵੀ ਬੰਦ ਹੋ ਜਾਊਗਾ। ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ। ਸਾਡੀਆਂ ਧੀਆਂ, ਮਾਈ ਭਾਗੋ ਵਾਲੀ ਜਿਹੜੀ ਕੱਲ ਝਾਕੀ ਸੀ ਉਹ 'ਚ ਵੀ ਮੈਂ ਗੱਲ ਕੀਤੀ ਸੀ, ਸਾਡੀਆਂ ਭੈਣਾਂ ਅਫਸਰ ਬਣ ਰਹੀਆਂ ਨੇ, ਜੱਜ ਬਣ ਰਹੀਆਂ ਨੇ, ਵਕੀਲ ਬਣ ਰਹੀਆਂ ਨੇ, ਪਟਵਾਰੀ ਬਣ ਰਹੀਆਂ ਨੇ, ਸਬ ਇੰਸਪੈਕਟਰ ਲੱਗੀਆਂ। ਇੱਥੇ ਹੀ ਫਾਰੂਕੀ ਸਾਹਿਬ ਹੋਰਾਂ ਨੇ ਪ੍ਰੋਗਰਾਮ ਕਰਾਇਆ ਸੀ, ਇੱਥੇ ਹੀ ਜਦੋਂ ਲੜਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਕਿੰਨੀ ਖੁਸ਼ੀ ਤੇ ਕਿੰਨਾ ਨੱਚ ਰਹੇ ਸੀ ਬੱਚੇ। ਇਹ ਖੁਸ਼ੀਆਂ, ਹੱਸਣ ਖੇਡਣ ਮਨ ਕਾ ਚਾਓ, ਗੁਰਬਾਣੀ 'ਚ ਲਿਖਿਆ, ਇਹ ਖੁਸ਼ੀਆਂ ਲੈ ਕੇ ਆਉਣੀਆਂ ਨੇ। ਹਰ ਇੱਕ ਦੇ ਘਰੇ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ। ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ। ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ, ਪ੍ਰਮਾਤਮਾ ਕਰੇ ਵਿੱਦਿਆ ਦਾ ਚਾਨਣ, ਪ੍ਰਮਾਤਮਾ ਕਰੇ ਤਰੱਕੀਆਂ ਦੇ ਦੀਵੇ ਹਰ ਘਰ 'ਚ ਬਲਣ। ਪੜ੍ਹੋ, ਪੜ੍ਹ ਕੇ ਨੰਬਰ ਲੈ ਲਓ, ਇਸ ਗੱਲੋਂ ਬੇਫਿਕਰ ਹੋ ਜਿਓ ਜੇ 700 ਚੋਂ ਤੁਹਾਡੇ 680 ਆ ਗਏ, ਇਸ ਗੱਲੋਂ ਬੇਫਿਕਰ ਹੋ ਜਾਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ, 680 ਵਾਲਾ ਰਹਿ ਜਾਊਗਾ ਤੇ 640 ਵਾਲਾ ਨੌਕਰੀ ਲੈ ਜਾਊਗਾ। ਇਹ ਕੰਮ ਨਹੀਂ, ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ, ਭਾਈ ਆ ਜਾ, ਤੇਰੀ ਨੌਕਰੀ, ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ। ਸੋ ਇਹ ਸੋਚ ਤੇ ਚੱਲਦੇ ਆ।
ਡਿਊਟੀ ਦੌਰਾਨ ਕਈ ਵਾਰੀ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ। ਮੈਂ ਪਰਸੋਂ ਹੀ ਗਿਆ ਸੀਗਾ ਰਾਮਗੜ੍ਹ ਸਰਦਾਰਾਂ ਪਿੰਡ ਹੈ ਖੰਨੇ ਕੋਲੇ, ਅਗਨੀਵੀਰ ਸਾਡਾ ਮੁੰਡਾ ਸ਼ਹੀਦ ਹੋ ਗਿਆ। 1 ਕਰੋੜ ਰੁਪਈਆ ਅਸੀਂ ਕੋਈ ਕੀਮਤ ਨਹੀਂ ਪਾਉਂਦੇ ਉਹਦੀ ਜਾਨ ਦੀ, ਉਹ ਤਾਂ ਕੋਈ ਅਰਬਾਂ ਖਰਬਾਂ 'ਚ ਨਹੀਂ ਪਾ ਸਕਦਾ, ਪਰ ਉਹਦੇ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, 1.5 ਕਰੋੜ ਰੁਪਈਆ ਭਾਰਤੀ ਫੌਜ ਵੱਲੋਂ ਤੇ ਬਾਕੀ ਸਹੂਲਤਾਂ, ਪਰਿਵਾਰ 'ਚ ਇੱਕ ਨੌਕਰੀ, ਔਰ ਨੌਕਰੀ ਵੀ 6 ਭੈਣਾਂ ਦਾ ਇੱਕ ਭਾਈ ਸੀਗਾ, 6 ਦੀਆਂ 6 ਬੈਠੀਆਂ ਸੀ ਕੱਲ ਮੇਰੇ ਸਾਹਮਣੇ ਪਰਸੋਂ। ਮੈਂ ਕਿਹਾ ਜੀ ਨੌਕਰੀ ਇੱਕ ਮਿਲਣੀ ਹੈ ਦੱਸੋ, ਕਹਿੰਦੇ ਛੋਟੀ ਹੈ ਜੀ, BA 2 ਚ ਹੈ ਹਜੇ। ਮੈਂ ਕਿਹਾ ਵੀ ਜੇ ਉਹ ਜਿਹਦਾ ਅੱਜ ਹੀ ਤੁਸੀਂ ਕਾਹਲੀ ਕਰੋਗੇ ਤਾਂ ਅੱਜ ਹੀ ਨੌਕਰੀ ਮਿਲੂਗੀ, ਉਹ ਪਲੱਸ 2 ਦੇ ਬੇਸ ਤੇ ਮਿਲੂਗੀ, ਨੌਕਰੀ ਛੋਟੀ ਮਿਲੂਗੀ। ਇੱਕ ਕੰਮ ਕਰਦੇ ਹਾਂ, ਅਸੀਂ ਰਿਜ਼ਰਵ ਰੱਖ ਲੈਂਦੇ ਹਾਂ ਤੇ ਪੜ੍ਹਾਈ ਵੀ ਅਸੀਂ BA 2 ਤੋਂ BA final ਕਰਨ ਤੱਕ, ਗ੍ਰੈਜੂਏਸ਼ਨ ਕਰਨ ਤੱਕ ਅਸੀਂ ਸਾਰਾ ਖਰਚਾ ਵੀ ਅਸੀਂ ਕਰਾਂਗੇ। ਇਹਨੂੰ ਗ੍ਰੈਜੂਏਸ਼ਨ ਕਰਾ ਲਓ, ਨੌਕਰੀ ਵਧੀਆ ਮਿਲ ਜਾਊਗੀ। ਸੋ ਅਗਲੇ ਸਾਲ ਉਹਨੂੰ ਨੌਕਰੀ ਦੇ ਦਾਂਗੇ। ਕਿਉਂਕਿ ਜੇ ਅਸੀਂ ਪੁਲਿਸ ਵਾਲਿਆਂ ਦੇ ਤੇ ਫੌਜੀਆਂ ਦੇ ਪਰਿਵਾਰਾਂ ਦਾ ਹਾਲ ਨਹੀਂ ਪੁੱਛਾਂਗੇ ਤਾਂ ਦੁਬਾਰਾ ਕਿਸੇ ਨੇ ਭਰਤੀ ਹੋਣ ਦੀ ਹਿੰਮਤ ਨਹੀਂ ਕਰਨੀ। ਜੇ ਅਸੀਂ ਪਰਿਵਾਰਾਂ ਨੂੰ ਮਾਨ ਸਨਮਾਨ ਦੇਵਾਂਗੇ, ਬਾਕੀ ਹੌਸਲਾ ਵੀ ਵਧੂਗਾ, ਯਾਰ ਹਾਂ ਸਾਡੇ ਮਗਰ ਹੈਗਾ ਕੋਈ। ਸਾਨੂੰ ਤੁਹਾਡੇ ਵਾਸਤੇ ਕਿੰਨਾ ਸੋਹਣਾ ਪ੍ਰੋਗਰਾਮ ਸ਼ੁਰੂ ਕੀਤਾ, ਹਰ ਸਾਲ ਹੋਇਆ ਕਰੂਗਾ। ਇੱਥੇ ਹੀ ਕੀਤਾ ਸੀ ਆਪਾਂ ਗੁਲਦਸਤਾ, ਕਿਉਂਕਿ ਮੈਂ ਸਮਝਦਾ ਕਿ ਤੁਸੀਂ ਦੇਖੋ, ਤੁਸੀਂ ਵੀ ਇਨਸਾਨ ਹੋ। ਸਾਰਾ ਦਿਨ ਜਲੰਧਰ ਵਾਲੇ ਚੌਂਕ 'ਚ ਖੜੇ, ਸਾਰਾ ਧੂੰਆਂ ਅੰਦਰ, ਮਿੱਟੀ ਅੰਦਰ, ਸ਼ਾਮ ਤੱਕ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਸਾਨੂੰ ਸ਼੍ਰੀਮਾਨ ਜੀ ਕਿਹਾ ਕਰੋ। ਤੁਸੀਂ ਵੀ ਤਾਂ ਬੰਦੇ ਹੀ ਹੋ, ਤੁਸੀਂ ਵੀ ਤਾਂ ਸਾਡੇ ਧੀਆਂ ਪੁੱਤ ਹੋ, ਤੁਸੀਂ ਵੀ ਇਨਸਾਨ ਹੋ। ਤੁਸੀਂ ਰੋਬੋਟ ਨਹੀਂ ਹੈਗੇ, ਤੁਸੀਂ ਕੰਪਿਊਟਰ ਵੀ ਨਹੀਂ ਹੈਗੇ, ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰੋਬੋਟ ਦੇ ਦਿੱਤੇ ਜਾਣ ਤਾਂ ਤੁਸੀਂ ਉਹਨਾਂ ਤੋਂ 5 ਗੁਣਾ ਕੰਮ ਲੈ ਸਕਦੇ ਹੋ, ਇੰਨਾ ਮੈਨੂੰ ਪਤਾ ਪੰਜਾਬ ਪੁਲਿਸ ਬਾਰੇ। ਸੋ ਇੱਕ ਨਵੀਂ ਕਿਸਮ ਦਾ ਇੱਕ ਆਗਾਜ਼ ਹੋ ਰਿਹਾ ਅੱਜ। ਔਰ ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਪਾਤਰ ਸਾਹਿਬ ਦਾ ਸ਼ੇਰ ਹੈ। ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ। ਜੋ ਕੁਝ ਬਣਾਤਾ ਇਹ ਤੋਂ ਵੱਡਾ ਕੁਝ ਹੈ ਹੀ ਨਹੀਂ। 17.5 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ ਪੰਜਾਬੀਆਂ ਨੇ। ਆ ਹੁਣ 2022 ਚ ਐਡੀ ਵੱਡੀ ਜ਼ਿੰਮੇਵਾਰੀ, 2014 ਚ ਦੇਸ਼ ਦੇ 543 ਲੋਕਾਂ 'ਚ ਸ਼ਾਮਲ ਕਰਤਾ ਪਾਰਲੀਮੈਂਟ ਭੇਜ ਕੇ। ਹੋਰ ਕੀ ਕਰੀਏ ਜੀ ਫਿਰ ਹੁਣ? ਸੋ ਸੁੱਖ ਵੇਲੇ ਸ਼ੁਕਰਾਨਾ ਪ੍ਰਮਾਤਮਾ ਦਾ, ਬਹੁਤ ਬਹੁਤ ਧੰਨਵਾਦ ਕਿ ਇਹੋ ਜਿਹਾ ਮੌਕਾ ਦਿੱਤਾ ਹੈ ਕਿ ਭਾਈ ਪੰਜਾਬ ਨੂੰ ਠੀਕ ਕਰ ਲਓ। ਧਰਤੀ ਗੁਰੂਆਂ ਦੀ ਹੈ, ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ, ਧਰਤੀ ਸ਼ਹੀਦਾਂ ਦੀ ਹੈ, ਸ਼ਾਇਰਾਂ ਦੀ ਹੈ, ਧਰਤੀ ਫਕੀਰਾਂ ਦੀ ਹੈ। ਇਦੂੰ ਵੱਧ ਹੋਰ ਕੀ ਮਿਲ ਸਕਦਾ ਕਿ ਤੁਹਾਨੂੰ ਉਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲ ਜੇ। ਸੋ ਸੱਚੇ ਦਿਲੋਂ ਪੰਜਾਬ ਵਾਸਤੇ ਖੜਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ, ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ, ਹਰ ਰੋਜ਼ ਪੁੰਨ ਤਾਂ ਖੱਟ ਕੇ ਆਓਗੇ। ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹਾਲਾਤ, ਭਾਈ ਭਾਈ ਦਾ ਵੈਰੀ ਹੈ, ਸਕਿਆਂ ਚਾਚਿਆਂ ਤਾਇਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ, ਖੂਨ ਚਿੱਟਾ ਹੋ ਗਿਆ, ਲਾਲਚ ਵੱਧ ਗਏ। ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕਿ ਗੱਡੀ ਮੂਹਰੇ ਕਦੇ ਘੁੱਗੀ ਵੀ ਆ ਜੇ ਨਾ, ਅਸੀਂ ਤਾਂ 2 ਮਿੰਟ ਉੱਥੇ ਖੜ ਕੇ ਵੀ ਮੌਨ ਧਾਰ ਲੈਂਦੇ ਹਾਂ ਯਾਰ ਕਿ ਯਾਰ ਪੰਛੀ ਸੀ, ਜਨੌਰ ਸੀ, ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹ ਆਲ੍ਹਣੇ ਚ ਉਡੀਕਦੇ ਹੋਣਗੇ, ਕੀ ਹੋ ਗਿਆ ਇਹ। ਚਲੋ ਕੋਈ ਨਹੀਂ, ਇਹੀ ਹੈ ਕਿ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ। ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ, ਦੁੱਖ ਅੱਧੇ ਕਰਨੇ ਆ, ਖੁਸ਼ੀਆਂ ਦੁੱਗਣੀਆਂ ਕਰਨੀਆਂ। ਪੰਜਾਬ ਦੀ ਸੜਕ ਤੇ ਕੋਈ ਆਵੇ, ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ, ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ, ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ। ਕਈ ਵਾਰੀ ਕੀ ਹੁੰਦਾ, ਤੁਸੀਂ ਆਪ ਸਹੀ ਹੁੰਦੇ ਹੋ, ਅਗਲਾ ਗਲਤ ਹੁੰਦਾ ਉਧਰੋਂ, ਉਹਦਾ ਕੀ ਕਰ ਸਕਦੇ ਹੋ ਫਿਰ ਤੁਸੀਂ? ਸੋ ਹਰ ਚੀਜ਼ ਚੈੱਕ ਕਰਾਂਗੇ ਔਰ ਜਿਵੇਂ ਤੁਸੀਂ ਕਹੋਗੇ। ਔਰ ਸਭ ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦਿੰਦਾ ਕਿ ਦੇਖੋ, ਟ੍ਰੈਫਿਕ ਤਾਂ ਏਡੀਜੀਪੀ ਸਾਹਿਬ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ, ਪਰ ਐਸਐਸਐਫ ਦੇ ਵਿੱਚ SSP SSF Punjab, SSP SSF Punjab, ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ, ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ, ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ ਪੰਜਾਬ ਹੋਣਗੇ। ਸੋ ਇੱਕ ਸਪੋਰਟਸਮੈਨ ਹੈ, ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਉਹਨੂੰ ਪਤਾ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ ਯੈਲੋ ਕਾਰਡ ਆ ਜਾਂਦਾ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ ਐਸਐਸਐਫ ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਪੰਜਾਬ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ। ਅਸੀਂ ਇੱਕ ਨੰਬਰ ਸੂਬਾ ਸੀ ਤੇ ਇੱਕ ਨੰਬਰ ਸੂਬਾ ਹੀ ਬਣਾਂਗੇ। ਸਾਨੂੰ ਪੰਜਾਬੀਆਂ ਦੀ ਆਦਤ ਹੈ ਕਿ ਇੱਕ ਨੰਬਰ ਤੋਂ ਥੱਲੇ ਕੋਈ ਨੰਬਰ ਹੋਰ ਪਸੰਦ ਹੀ ਨਹੀਂ। ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ ਹਾਂ। ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਬੋਲਾਂ ਹਿੰਦੀ ਉਰਦੂ ਵੀ ਸਮਝਦਾ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ। ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ ਹਾਂ। ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਸੋ ਪੰਜਾਬ ਵਸਦਾ ਰਵੇ, ਗੁਰੂਆਂ ਦੇ ਨਾਂ ਤੇ ਪੰਜਾਬ ਵਸਦਾ ਹੈ। ਸਾਡਾ ਆਸ਼ੀਰਵਾਦ ਜਿਹੜਾ ਗੁਰੂਆਂ ਦਾ ਉਹ ਸਾਡੇ ਤੇ ਰਵੇ।